ਪ੍ਰਚਾਰ 'ਚ ਆਉਂਦਾ ਹੀ ਕੌਣ ਹੈ? ਜਿਹੜਾ ਪੜ੍ਹਾਈ 'ਚ ਫੇਲ ਹੋ ਜਾਂਦਾ ਹੈ। ਕਦੀ ਕੋਈ ਦੇਖਿਆ ਬੜਾ ਅੱਛਾ ਡਾਕਟਰ ਜਾਂ ਬੜਾ ਅੱਛਾ ਇੰਜੀਨੀਅਰ ਪ੍ਰਚਾਰ ਕਰ ਰਿਹਾ ਹੋਵੇ? ਅਸੀਂ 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 ਕਹਿ ਹਾਂ, ਮੈਂ ਤੁਹਾਨੂੰ ਮੈਂ ਦੁਬਾਰਾ ਰਿਪੀਟ ਕਰ ਦਿੰਦਾ।
ਬਹੁਤ ਵੱਡੀ ਬਹੁਤ ਵੱਡੀ ਸਟੇਟਮੈਂਟ ਦੇ ਰਹੇ ਹੋ ਤੁਸੀਂ ਇਹ।
ਅਸੀਂ ਕਹਿੰਦੇ ਕਿ ਗੁਰੂ ਕਾ ਵਜ਼ੀਰ ਹੈ, ਠੀਕ ਹੈ ਨਾ? ਪਰ ਗੁਰੂ ਕਾ ਵਜ਼ੀਰ ਮਾਤੜ ਸਾਥੀ ਬਣਦਾ ਵਿਚਾਰਾ, ਹਨਾ, ਜਿਹਨੂੰ ਘਰੇ ਕੋਈ ਨਹੀਂ ਪੁੱਛਦਾ, ਜਿਹੜਾ ਪੜ੍ਹ ਨਹੀਂ ਸਕਦਾ, ਚਲ ਤੂੰ ਪਾਠੀ ਬਣ ਜਾ ਯਾਰ, ਕੀਰਤਨ ਸਿੱਖ ਲੈ। ਇਹ ਨਖਿੱਧ ਬੰਦੇ ਨੂੰ ਕਿਹਾ ਜਾਂਦਾ ਹੈ,
ਪਾਠ ਕਰਨ ਵਾਲਾ ਪਾਠੀ ਨਖਿੱਧ ਹੁੰਦਾ?
ਜਿਹਨੂੰ ਕੋਈ ਕੰਮ ਨਹੀਂ ਹੁੰਦਾ, ਹਨਾ। ਉਹ ਕੀ ਕਹਿੰਦੇ ਨੇ ਕੋਈ ਅਸੀਂ ਇਸ ਖਾਨਦਾਨ ਚੋਂ ਹੈ, ਸਾਡਾ ਸਾਰਾ ਖਾਨਦਾਨ ਪ੍ਰਚਾਰਕਾਂ ਦਾ ਹੈ।
ਕੰਟਰਾਡਿਕਟਰੀ ਸਟੇਟਮੈਂਟ ਆ ਤੁਹਾਡੀ।
ਮੈਂ ਕਹਿੰਦਾ ਤੁਸੀਂ ਇਹਨੂੰ ਲਾਓ ਲਾਓ ਤੇ ਜਿਹਨੂੰ ਕੋਈ ਕੰਮ ਨਹੀਂ ਹੁੰਦਾ ਉਹਨੂੰ ਕਹੋ ਯਾਰ ਪਾਠ ਹੀ ਸਿੱਖ ਲੈ ਦੋ ਮਹੀਨੇ। ਮੈਂ ਕਹਿੰਦਾ ਉਹਨਾਂ ਦੀ ਹਾਲਤ ਦੇਖੋ ਪਿੰਡ ਵਾਲੇ ਪਾਠੀ ਦੀ, ਕਈ ਬਾਂਹ ਫੜ ਕੇ ਉਠਾਏ ਨੇ ਜਿਹਨਾਂ ਨੂੰ ਬਾਣੀ ਪੜ੍ਹਨੀ ਤੱਕ ਨਹੀਂ ਆਉਂਦੀ। ਦੋ ਮਹੀਨੇ ਕਿਸੇ ਕੋਲ ਸਿੱਖ ਕੇ ਤੇ ਅਖੰਡ ਪਾਠ ਤੇ ਲੱਗ ਜਾਂਦੇ ਨੇ, ਠੀਕ ਹੈ। ਤੁਸੀਂ ਮੈਨੂੰ ਇੱਕ ਦਿਖਾ ਦਿਓ ਕਿ ਬਹੁਤ ਪੜ੍ਹਿਆ ਲਿਖਿਆ ਬੰਦਾ ਪਾਠੀ ਹੋਵੇ। ਮੈਂ ਆਪਣੀ ਸਟੇਟਮੈਂਟ ਵਾਪਸ ਲੈ ਲੈਣਾ, ਮੈਂ ਔਨ ਰੈਕੋਰਡ ਕਹਿ ਰਿਹਾ। ਬੜਾ ਕੋਈ ਪੜ੍ਹਿਆ ਲਿਖਿਆ, ਬੜਾ ਬੜਾ ਕੋਈ ਡਾਕਟਰ ਹੋਵੇ ਜਿਹੜਾ ਇਹ ਪਾਠ ਕਰ ਰਿਹਾ ਹੋਵੇ, ਜਾਂ ਕੋਈ ਬੜਾ ਇੱਕ ਇੱਕ ਆਰਮੀ ਮਾਰਸ਼ਲ ਹੋਵੇ, ਜਾਂ ਕੋਈ ਐਸਾ ਸਾਇੰਟਿਸਟ ਹੋਵੇ ਜਿਹੜਾ ਜਿਹੜਾ ਇੱਕ ਗ੍ਰੰਥੀ ਦੀ ਜੌਬ ਕਰ ਰਿਹਾ ਹੋਵੇ,
ਵੀ ਜੌਬ ਨੂੰ ਛੱਡੋ, ਜੇ ਜੇ ਕੋਈ ਪਾਠ ਕਰਦਾ ਤਾਂ ਬਹੁਤ ਥਾਵਾਂ ਤੇ ਲੋਕ ਆਪਣੀ ਸਵੈ ਇੱਛਾ ਦੇ ਨਾਲ ਵੀ ਪਾਠ ਕਰਦੇ ਨੇ, ਜਿਨ੍ਹਾਂ ਦਾ ਜਿਨ੍ਹਾਂ ਦਾ ਕੋਈ ਕਾਰੋਬਾਰ ਹੋਰ ਹੋਊਗਾ।
ਉਹ ਹੋਰ ਚੀਜ਼ ਹੈ। ਇਹ ਪ੍ਰੋਫੈਸ਼ਨ ਹੈ। ਇਸ ਪ੍ਰੋਫੈਸ਼ਨ 'ਚ ਆਉਣ ਵਾਸਤੇ ਕੋਈ ਵੀ ਪੜ੍ਹਿਆ ਲਿਖਿਆ ਸਿਆਣਾ ਬੰਦਾ ਐਂਟਰੀ ਨਹੀਂ ਮਾਰਦਾ।
ਇਹਨੂੰ ਸੇਵਾ ਨਹੀਂ ਮੰਨਦੇ ਤੁਸੀਂ?
ਸੇਵਾ ਉਦੋਂ ਹੁੰਦੀ ਹੈ ਜਦ ਜਿੰਨੀ ਕੁ ਦਿੱਤੀ ਕਿਸੇ ਨੇ ਓਨੀ ਕੁ ਲੈ ਲਈ। ਜਿਹੜਾ ਥੋੜਾ ਪੜ੍ਹ ਲਿਖ ਜਾਂਦਾ, ਉਹਨੂੰ ਬੋਲਣਾ ਜਾਂਦਾ, ਉਹ ਕਥਾਵਾਚਕ। ਜਿਹੜਾ ਗਾ ਸਕਦਾ ਉਹ ਕੀਰਤਨ ਚ ਆ ਜਾਂਦਾ।
ਨਹੀਂ, ਜੇ ਬਾਣੀ ਤੋਂ ਕਿਸੇ ਦਾ ਘਰ ਚੱਲ ਰਿਹਾ, ਬਾਣੀ ਤੋਂ ਉਹਦੇ ਬੱਚੇ ਪੜ੍ਹ ਰਹੇ ਨੇ, ਤਾਂ ਉਹਨੂੰ ਉਹਨੂੰ ਗਲਤ ਕਿਵੇਂ ਮੰਨਿਆ ਜਾ ਸਕਦਾ?
ਮੈਂ ਗਲਤ ਨੂੰ ਕਿਹਾ ਹੀ ਨਹੀਂ। ਤੁਸੀਂ ਕਿਹਾ ਸੇਵਾ ਨਹੀਂ ਮੰਨਦੇ, ਮੈਂ ਇਹਨੂੰ ਸੇਵਾ ਨਹੀਂ, ਇਹਨੂੰ ਬਿਜ਼ਨਸ ਮੰਨਦਾ। ਸੇਵਾ ਹੈ ਜਿਵੇਂ ਤੁਸੀਂ ਹੋ, ਸੁਣੋ, ਜਿਵੇਂ ਤੁਸੀਂ ਹੋ, ਸੁਣੋ ਸੁਣੋ ਸੁਣੋ, ਸੇਵਾ ਸੁਣੋ ਨਾ।
ਬਾਰਾਂ ਹਜ਼ਾਰ ਪੰਜਾਬ ਦੇ ਬਾਰਾਂ ਸਾਢੇ ਬਾਰਾਂ ਹਜ਼ਾਰ ਪਿੰਡਾਂ ਦੇ ਵਿੱਚ ਜਿਹੜੇ ਗੁਰਦੁਆਰਾ ਸਾਹਿਬਾਨ ਨੇ, ਗੁਰਦੁਆਰਾ ਸਾਹਿਬਾਨਾਂ ਦੀ ਸੇਵਾ, ਸਵੇਰੇ ਉੱਠ ਕੇ ਪਾਠ ਕਰਨਾ, ਲੋਕਾਂ ਨੇ ਉੱਥੇ ਪਹੁੰਚਣਾ, ਉਹਨਾਂ ਨੇ ਗੁਰਬਾਣੀ ਨਾਲ ਜੁੜਨਾ ਹੈ, ਸ਼ਾਮ ਨੂੰ ਫੇਰ ਪਾਠ ਹੋਣਾ ਹੈ, ਲੋਕਾਂ ਨੇ ਗੁਰਬਾਣੀ ਨਾਲ ਜੁੜਨਾ ਹੈ, ਤਾਂ ਇਸ ਨੂੰ ਤੁਸੀਂ ਫਿਰ ਕੀ ਸਮਝਦੇ ਹੋ?
ਹੂੰ ਇਹ ਉਹਦੀ ਇਹ ਉਹਦੀ ਜੌਬ ਹੈ। ਇਹ ਮੈਂ ਤੁਹਾਨੂੰ ਤਾਂ ਕਿ ਵੀ ਵੀ ਕਹਿ ਦਿੱਤਾ। ਮੇਰਾ ਹੁਣ ਮੇਰਾ ਹੁੰਦਾ ਕਿ ਮੈਂ ਸਿੱਧਾ ਜਵਾਬ ਦਊਂਗਾ, ਮੈਂ ਗੱਲ ਘੁਮਾਵਾਂਗਾ ਨਹੀਂ।
ਕਿਉਂਕਿ ਜਦੋਂ ਮੈਨੂੰ ਲੱਗਾ ਕਿ ਕੰਟਰਾਡਿਕਟਰੀ ਹੈ, ਕੰਟਰਾਡਿਕਟਰੀ ਹੈ, ਤਾਂ ਮੈਨੂੰ ਮੈਨੂੰ ਇਹ 'ਚ ਫਿਰ ਇੰਟਰਸਟ ਹੋਇਆ ਕਿ ਫਿਰ ਅੱਗੇ ਜਾਣਨਾ ਚਾਹੀਦਾ, ਕਿਉਂਕਿ ਇਹ ਸ਼ਬਦ ਮੈਂ ਅੱਜ ਤੱਕ ਕਿਸੇ ਤੋਂ ਨਹੀਂ ਸੁਣਿਆ ਕਿ ਜਿਹੜੇ ਜਿਹੜੇ ਪਾਠ ਕਰਦੇ ਨੇ ਉਹ ਨਖਿੱਧ ਹੁੰਦੇ ਨੇ, ਜਿਨ੍ਹਾਂ ਕੋਲੇ ਕੋਈ ਕੰਮ ਨਹੀਂ ਹੁੰਦਾ।
ਨਹੀਂ, ਕੰਟਰੋਡਿਕਟਰੀ ਨਹੀਂ ਹੈ। ਹਾਂਜੀ ਹਾਂ, ਬਿਲਕੁਲ ਜਾਣਾ ਚਾਹੀਦਾ। ਹਾਂ, ਮੈਂ ਕਹਿੰਦਾ, ਮੈਂ ਫਿਰ ਕਹਿੰਦਾ, ਮੈਂ ਕੋਈ ਕੰਮ ਨਹੀਂ ਹੁੰਦਾ। ਜਿਹਨੂੰ ਕੋਈ ਕੰਮ ਆਉਂਦਾ ਪਾਠ ਹੀ ਕਿਉਂ ਕਰੇਗਾ? ਰਿਕਸ਼ੇ ਵਾਲੇ ਨੂੰ ਨਾ ਕੁੜੀ ਬੰਦਾ ਦੇ ਦਿੰਦਾ, ਕਹਿੰਦਾ ਇਹਦਾ ਆਟੋ ਆਟੋ ਵਾਲਾ ਹੈ, ਉਹਨੂੰ ਕੁੜੀ ਦੇ ਦਿੰਦਾ ਹੈ। ਅੱਛਾ, ਫਰੂਟਾਂ ਰੇਹੜੀ ਲਾਉਂਦਾ, ਜੂਸ ਕੱਢਦਾ, ਅੱਛਾ ਪਾਠੀ ਹੈ। <laughs> ਨਹੀਂ
ਪਾਠੀ ਕੁਆਰੇ ਥੋੜੀ ਬੈਠੇ ਆ।
ਬਾਬਾ ਜੀ, ਉਹ ਉਹਨਾਂ ਹੀ ਘਰਾਂ ਚੋਂ ਆਉਂਦੇ ਨਾ ਜਿਸ ਤਰ੍ਹਾਂ ਦੀ ਲੋੜਵੰਦ ਪਰਿਵਾਰ ਹੁੰਦੇ ਨੇ, ਠੀਕ ਹੈ ਨਾ। ਹੁਣ ਜਿਵੇਂ ਇਹਨਾਂ ਕੋਲ ਚੋਇਸ ਹੁੰਦੀ ਹੈ, ਕੋਈ ਚੰਗਾ, ਇਹ ਕਹਿੰਦਾ ਗੁਰੂ ਕਾ ਵਜ਼ੀਰ ਹੈ, ਕੋਈ ਚੰਗੇ ਘਰ ਵਾਲਾ ਬੰਦਾ ਹੈ ਜਿਹਦੀ ਟਰਾਂਸਪੋਰਟ ਹੋਵੇ, ਅੱਛਾ ਬਿਜ਼ਨਸ ਹੋਵੇ, ਉਹ ਕਿਸੇ ਪਾਠੀ ਨੂੰ ਆਪਣੀ ਕੁੜੀ ਵਿਆਹ ਕੇ ਦਿਖਾ ਦੇ।